ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ। ਇੱਥੇ ਇੱਕ ਐਕਸੀਡੈਂਟ ਹੋਇਆ ਜਿਸ ਦੇ ਵਿੱਚ ਦਲਜੀਤ ਸਿੰਘ ਨਾਂ ਦੇ ਇੱਕ ਵਿਅਕਤੀ ਦੀ ਮੌਕੇ ਦੀ ਮੌਤ ਹੋ ਗਈ ਹੈ, ਉਸ ਦੇ ਬੇਟੇ ਦੀ ਲੱਤ ਟੁੱਟ ਗਈ ਹੈ ਤੇ ਇੱਕ ਵਿਅਕਤੀ ਹੋਰ ਪਿੰਡ ਰੱਤੇ ਵਾਲੇ ਦਾ ਦੱਸਿਆ ਜਾ ਰਿਹਾ, ਜਿਸ ਦਾ ਨਾਮ ਕਾਫੀ ਫੱਟੜ ਹੋਇਆ, ਕਾਫੀ ਸੱਟਾਂ ਲੱਗੀਆਂ। ਇਹ ਗੱਲ ਕੀਤੀ ਜਾਵੇ ਤਾਂ ਉਹਦਾ ਮੋਟਰਸਾਈਕਲ ਵੀ ਨਾਲ ਹੈ। ਮੈਂ ਕੈਮਰਾਮੈਨ ਨੂੰ ਕਹੂੰਗਾ ਉਹਦਾ ਮੋਟਰਸਾਈਕਲ ਦਿਖਾਇਆ ਜਾਵੇ। ਉਹਦਾ ਐਕਸੀਡੈਂਟ ਹੋਣ ਦਾ ਕਾਰਨ ਤੁਹਾਨੂੰ ਦੱਸਦੇ ਹਾਂ ਕੀ ਕਾਰਨ ਸੀਗਾ। ਮੋਟਰਸਾਈਕਲ ਵੀ ਕਾਫੀ ਨੁਕਸਾਨਿਆ ਗਿਆ, ਸੱਟਾਂ ਵੱਜੀਆਂ, ਜਬਾੜਾ ਕਰੈਕ ਹੋ ਗਿਆ, ਲੱਤ ਕਰੈਕ ਹੋ ਗਈ ਹੈ ਤੇ ਉਹਨੂੰ ਸ੍ਰੀ ਮੁਕਤਸਰ ਸਾਹਿਬ ਦੇ ਸਿਵਲ ਹਸਪੀਟਲ ਵਿੱਚ ਐਡਮਿਟ ਕਰ ਦਿੱਤਾ ਗਿਆ ਤੇ ਦਲਜੀਤ ਸਿੰਘ ਦੀ ਜਿਹੜੀ ਮੌਕੇ ਤੇ ਹੀ ਜਿਹੜੀ ਮੌਤ ਹੋ ਗਈ ਹੈ ਤੇ ਉਸ ਦੇ ਬੇਟੇ ਦੀ ਲੱਤ ਟੁੱਟ ਗਈ ਹੈ। ਹੁਣ ਤੁਹਾਨੂੰ ਕਾਰਨ ਦਿਖਾਉਣੇ ਆ ਕਿ ਕਿਸ ਕਾਰਨਾਂ ਕਰਕੇ ਜਿਹੜਾ ਇਹ ਐਕਸੀਡੈਂਟ ਹੋਣ ਦਾ ਕਾਰਨ ਬਣਿਆ। ਇਸ ਜਗ੍ਹਾ ਤੇ ਦੇਖਿਆ ਜਾਵੇ ਤਾਂ ਕੁਝ ਸਮਾਂ ਪਹਿਲਾਂ ਇੱਕ ਪਾਣੀ ਵਾਲੀ ਪਾਈਪਲਾਈਨ ਪਈ ਸੀ, ਜਿਹੜੀ ਕਿ ਵਾਟਰ ਵਰਕਸ ਮਹਿਕਮੇ ਵੱਲੋਂ ਪਾਈ ਜਾਂਦੀ ਹੈ। ਵਾਟਰ ਵਰਕਸ ਮਹਿਕਮੇ ਵੱਲੋਂ ਪਾਈਪਲਾਈਨ ਪਾਈ ਗਈ ਸੀ ਇੱਥੇ ਪਿੰਡ ਸੋਹਣਗੜ੍ਹ ਰੱਤੇ ਵਾਲੇ ਨੂੰ ਮਿੱਠਾ ਪਾਣੀ ਦੇਣ ਵਾਸਤੇ, ਲੇਕਿਨ ਇੱਥੋਂ ਦੀ ਅੰਡਰਗਰਾਉਂਡ ਪਾਈਪ ਪਾਈ ਗਈ ਸੀ, ਸੜਕ ਨਹੀਂ ਪੱਟੀ ਗਈ। ਸੋ ਉਸ ਸਮੇਂ ਤੇ ਸੜਕ ਜਿਹੜੀ ਬੈਠ ਜਾਂਦੀ ਹੈ, ਬੈਠਣ ਤੋਂ ਬਾਅਦ ਇੱਥੇ ਕੁਛ ਨਾ ਕੁਛ ਲੋਕਾਂ ਨੇ ਮਿਲ ਕੇ ਇਹਦੇ ਤੇ ਸੀਮੈਂਟ ਪਾ ਕੇ ਇਸ ਨੂੰ ਪੱਕਾ ਕਰ ਦਿੱਤਾ ਜਦੋਂ ਸੜਕ ਬੈਠ ਗਈ। ਪਰ ਜਿਹੜੀ ਥੋੜੀ ਜਿਹੀ ਜਗ੍ਹਾ ਜੇ ਦੇਖਿਆ ਜਾਵੇ ਤਾਂ 2 ਤੋਂ 2.5 ਫੁੱਟ ਜਗ੍ਹਾ ਜਿਹੜੀ ਆ ਉਹ ਸੇਫ ਹੈ। ਜਦੋਂ ਵੀ ਕੋਈ ਵਹੀਕਲ ਵਾਲਾ ਰੱਤੇ ਵਾਲੀ ਸਾਈਡ ਤੋਂ ਆਉਂਦਾ, ਚਾਹੇ ਉਹ ਫੋਰ ਵਹੀਕਲ ਹੈ, ਚਾਹੇ ਉਹ ਬਾਈਕ ਹੈ, ਟੂ ਵਹੀਕਲ ਹੈ, ਤੇ ਉਹ ਵਿਚਾਲ ਦੀ ਟਪਾਉਣ ਦੀ ਕੋਸ਼ਿਸ਼ ਕਰਦਾ ਕਿ ਜੰਪ ਨਾ ਲੱਗੇ। ਜਿਹੜੇ ਮੋਟਰਸਾਈਕਲ ਦੀ ਦੱਸਿਆ ਜਾ ਰਿਹਾ ਕਿ ਮੋਟਰਸਾਈਕਲ ਦੀ ਲਾਈਟ ਨਹੀਂ ਚੱਲ ਰਹੀ ਸੀ, ਮੋਟਰਸਾਈਕਲ ਦੀ ਲਾਈਟ ਨਹੀਂ ਚੱਲ ਰਹੀ ਸੀ, ਮੋਟਰਸਾਈਕਲ ਦੀ ਲਾਈਟ ਨਹੀਂ ਚੱਲ ਰਹੀ ਸੀ, ਸਕੂਟਰ ਦੀ ਲਾਈਟ ਸਿਰਫ ਚੱਲ ਰਹੀ ਸੀ। ਸਕੂਟਰ ਦੀ ਲਾਈਟ ਜਲਣੇ ਕਰਕੇ ਇਹ ਨਹੀਂ ਪਤਾ ਲੱਗਿਆ। ਬਾਰਿਸ਼ ਹੋ ਰਹੀ ਸੀ, ਕਾਫੀ ਲੰਮੇ ਸਮੇਂ ਤੋਂ ਜਿਹੜੀ ਬਾਰਿਸ਼ ਹੋ ਰਹੀ ਹੈ, ਬਾਰਿਸ਼ ਦੇ ਕਾਰਨ ਦੋਵਾਂ ਨੇ ਜਦੋਂ ਇਸ ਜਗ੍ਹਾ ਉੱਤੋਂ ਦੀ ਦੋਵਾਂ ਨੇ ਕ੍ਰੋਸਿੰਗ ਕਰਨ ਦੀ ਕੋਸ਼ਿਸ਼ ਕੀਤੀ ਤੇ ਅਚਾਨਕ ਇੱਕਦਮ ਧਿਆਨ ਦੇ ਵਿੱਚ ਆਇਆ ਕਿ ਇੱਥੇ ਖੱਡਾ ਹੈ ਤੇ ਦੋਵਾਂ ਦੀ ਆਪਸ ਵਿੱਚ ਇਸ ਵਿਚਾਲੜੀ ਜਗ੍ਹਾ ਦੇ ਉੱਤੇ ਟੱਕਰ ਹੋ ਗਈ। ਇਹ ਟੱਕਰ ਹੋਣ ਦਾ ਕਾਰਨ ਸਿਰਫ ਇਹ ਦੋ ਖੱਡੇ ਆ, ਜਿਹੜੇ ਕਾਫੀ ਲੰਮੇ ਸਮੇਂ ਤੋਂ ਲਗਭਗ 5 ਤੋਂ 6 ਸਾਲ ਹੋ ਗਏ ਇਸ ਖੱਡਿਆਂ ਨੂੰ। ਇਹ ਖੱਡਿਆਂ ਵਾਲੀ ਕਿਸੇ ਵੀ ਸਰਕਾਰ ਦਾ ਧਿਆਨ ਨਹੀਂ ਹੈ, ਨਾ ਇਸ ਪ੍ਰਸ਼ਾਸਨ ਦਾ ਧਿਆਨ ਹੈ ਕਿ ਇਹ ਖੱਡੇ ਆ, ਪਰ ਇਸ ਦੋ ਖੱਡਿਆਂ ਨੇ ਅੱਜ ਇੱਕ ਵਿਅਕਤੀ ਦੀ ਲੈ ਲਈ ਜਾਨ। ਬਹੁਤ ਬਹੁਤ ਧੰਨਵਾਦ।
ਸਾਡੇ ਜੀ ਗੁਰਪ੍ਰੀਤ ਸਿੰਘ ਜੀ ਦਾ ਕੱਲ ਐਕਸੀਡੈਂਟ ਹੋਇਆ। ਬਹੁਤ ਮਿਹਨਤੀ ਪਰਿਵਾਰ ਸੀ, ਸਰਦਾਰ ਵਿਰਸਾ ਸਿੰਘ ਦੇ ਬੇਟੇ ਸੀ ਔਰ ਇੰਨਾ ਮਿਹਨਤੀ ਪਰਿਵਾਰ ਸੀ, ਡਰਾਈਵਰੀ ਕਰਦਾ ਸੀ, ਆਪਦਾ ਪਰਿਵਾਰ ਬੜਾ ਸੋਹਣਾ ਚਲਾਉਂਦਾ ਸੀ। ਉਸ ਦੇ ਚਲੇ ਜਾਣ ਨਾਲ ਜਿੱਥੇ ਪਰਿਵਾਰ ਨੂੰ ਘਾਟਾ ਪਿਆ, ਉੱਥੇ ਪਿੰਡ ਨੂੰ ਵੀ ਬਹੁਤ ਘਾਟਾ ਪਿਆ। ਪਰਿਵਾਰ ਦਾ ਇੱਕ ਇੱਕ ਸਾਧਨ ਸੀਗਾ ਜੋ ਗੁਰਪ੍ਰੀਤ ਸਿੰਘ ਜੀ 24 ਘੰਟੇ ਆਪਦੀ ਕਮਾਈ ਕਰਕੇ ਪਰਿਵਾਰ ਪਾਲਦਾ ਸੀ। ਉਹਦੇ ਚਲੇ ਜਾਣ ਨਾਲ ਪਰਿਵਾਰ ਨੂੰ ਬਹੁਤ ਘਾਟਾ ਪਿਆ ਹੈ ਤੇ ਨਾਲ ਪਿੰਡ ਨੂੰ ਵੀ ਘਾਟਾ ਪਿਆ ਹੈ। ਮਹਾਰਾਜ ਉਹਨੂੰ ਆਪਦੇ ਚਰਨਾਂ ਵਿੱਚ ਨਿਵਾਸ ਬਖਸ਼ੇ, ਚੜ੍ਹਦੀ ਕਲਾ ਰੱਖੇ ਪਰਿਵਾਰ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਬਲਵਿੰਦਰ ਸਿੰਘ ਰੱਤੇ ਵਾਲੇ ਚੈਨਲ ਦਾ, ਜਿਨ੍ਹਾਂ ਨੇ ਵਿਰਸਾ ਸਿੰਘ ਦੇ ਪਰਿਵਾਰ ਦੇ ਨਾਲ ਜੋ ਕਾਕਾ ਬਲਜੀਤ ਸਿੰਘ ਐਕਸੀਡੈਂਟ ਮੌਤ ਦੇ ਵਿੱਚ ਚਲਿਆ ਗਿਆ ਹੈ, ਦੁੱਖ ਸਾਂਝਾ ਕਰਦੇ ਹੋਏ ਇੱਥੇ ਆ ਕੇ ਚੈਨਲ ਲੈ ਕੇ ਪਹੁੰਚੇ। ਇਹਨਾਂ ਦਾ ਆਪਣੇ ਵੱਲੋਂ, ਪੰਜਾਬ ਕਿਸਾਨ ਯੂਨੀਅਨ ਇਹਨਾਂ ਦਾ ਧੰਨਵਾਦ ਕਰਦਾ ਹਾਂ।
ਕਿਸ ਤਰ੍ਹਾਂ ਦਾ ਪਰਿਵਾਰ ਸੀ ਤੇ ਇਹ ਹਾਦਸਾ ਕਿਸ ਤਰ੍ਹਾਂ ਵਾਪਰਿਆ?
ਇਹ ਬਹੁਤ ਵਧੀਆ ਪਰਿਵਾਰ ਹੈ, ਮਿਹਨਤੀ ਪਰਿਵਾਰ ਹੈ, ਆਪਦੀ ਮਿਹਨਤ ਕਰਕੇ ਖਾਂਦੇ ਹੈ, ਮਜ਼ਦੂਰ ਹੈ। ਇਹ ਜਿਹੜਾ ਬਲਜੀਤ ਸਿੰਘ ਸੀ, ਇਹ ਡਰਾਈਵਰੀ ਵੀ ਕਰਦਾ ਸੀ, ਮਿਹਨਤ ਵੀ ਕਰਦਾ ਸੀਗਾ, ਬਹੁਤ ਨਿੱਘੇ ਸੁਭਾਅ ਦਾ ਸੀਗਾ। ਤੇ ਆਪਦਾ ਇਹ ਪ੍ਰਮਾਤਮਾ ਨੂੰ ਪਤਾ ਨਹੀਂ ਕੀ ਹੋਇਆ, ਇਹ ਕੱਲ 7:45 ਵਜੇ ਰੱਤੇ ਆਉਂਦਾ ਸੀਗਾ। ਇਧਰੋਂ ਇੱਕ ਰੱਤੇ ਵਾਲੇ ਦਾ ਮੁੰਡਾ ਜਾਂਦਾ ਸੀ ਮੋਟਰਸਾਈਕਲ ਤੇ, ਇਹ ਸਕੂਟਰ ਤੇ ਸੀ, ਜਿੱਥੇ ਕਿ ਬਾਬਾ ਬਿਆਸ ਦਾ ਡੇਰਾ, ਉਹਦੇ ਉਰਲੇ ਪਾਸੇ ਆ ਕੇ ਅਚਾਨਕ ਅਚਨਚੇਤ ਨਾਲ ਆਪਸ ਵਿੱਚ ਵੱਜ ਗਏ, ਜਿਸ ਕਰਕੇ ਇਹ ਬੱਚੇ ਦੀ ਮੌਤ ਹੋ ਗਈ। ਇਹਨਾਂ ਦੇ ਛੋਟੇ ਬੇਟੇ ਦੀ ਗੋਡਾ ਕ੍ਰੈਕ ਹੋ ਗਿਆ ਹੈ। ਉਸ ਦੇ ਵੀ, ਰੱਤੇ ਵਾਲੇ ਦੇ ਮੁੰਡੇ ਦੇ ਵੀ ਸੱਟਾਂ ਹੈ। ਬਹੁਤ ਵੱਡਾ ਨੁਕਸਾਨ ਹੋਇਆ ਇਸ ਪਰਿਵਾਰ ਦਾ।
ਤੇ ਕਿਸ ਤਰ੍ਹਾਂ ਦੇਖਦੇ ਹੋ, ਜਿਸ ਤਰ੍ਹਾਂ ਕਿ ਦਿਨੋਂ ਦਿਨ ਐਕਸੀਡੈਂਟ ਵੱਧ ਰਹੇ ਆ, ਤੇ ਕਾਰਨ ਕੀ ਹੈ ਐਕਸੀਡੈਂਟ ਹੋਣ ਦਾ, ਕੀ ਕਾਰਨ ਮੰਨਿਆ ਜਾ ਸਕਦਾ ਹੈ?
ਇਹ ਕਾਰਨ ਇਹ ਹੈ ਜੀ, ਕੁਛ ਤਾਂ ਟ੍ਰੈਫਿਕ ਜ਼ਿਆਦਾ ਵੱਧ ਗਈ ਹੈ, ਹਰ ਇੱਕ ਕੋਲੇ ਸਕੂਟਰ, ਮੋਟਰਸਾਈਕਲ, ਕਾਰ ਹੈ। ਬਾਕੀ ਕਈ ਕਾਰਨ ਹੈ, ਤੇਜ਼ ਰਫ਼ਤਾਰ ਆਉਣ ਦੇ ਨਾਲ ਐਕਸੀਡੈਂਟ ਹੁੰਦੇ ਹੈ, ਜਾਂ ਜਿੱਥੇ ਕਈ ਥਾਵਾਂ ਦੇ ਉੱਤੇ ਰੋਡ ਦੇ ਉੱਤੇ ਬੈਂਪਰ ਨਹੀਂ ਲੱਗੇ ਜਾਂ ਉੱਥੇ ਪੁਲੀਆਂ ਜੋ ਇਸ਼ਾਰੇ ਹੁੰਦੇ ਉਹ ਨਾ ਹੋਣ ਕਰਕੇ, ਸਰਕਾਰਾਂ ਦੀਆਂ ਘਾਟਾਂ ਕਰਕੇ ਐਕਸੀਡੈਂਟ ਹੋ ਰਹੇ ਹੈ। ਇਸ ਕਰਕੇ ਐਕਸੀਡੈਂਟ ਦਾ ਕਾਰਨ ਹੈ ਸਰਕਾਰ ਦੀਆਂ ਲਾਪਰਵਾਹੀਆਂ। ਇਹਨਾਂ ਸੜਕਾਂ ਦੀ ਜਿਹੜੀ ਸੜਕ ਇੱਥੇ ਜਾਂਦੀ ਹੈ, ਇਹਦੇ ਵਿੱਚ ਦੋਹੀਂ ਪਾਸੇ ਖੱਡੇ ਹੈ। ਖੱਡਿਆਂ ਕਰਕੇ ਹਰ ਚੀਜ਼ ਉਹਦੇ ਵਿੱਚ ਬੁੜਕ ਕੇ ਜਾਂਦੀ, ਬੁੜਕ ਕੇ ਵੱਜਦੀ ਹੈ। ਰਾਤ ਨੂੰ ਪਤਾ ਨਹੀਂ ਲੱਗਦਾ ਉੱਥੇ ਕੀ ਹੈ ਕੀ ਨਹੀਂ। ਇਸ ਕਰਕੇ ਮੋਟਰਸਾਈਕਲ ਬੁੜਕ ਗਿਆ। ਅਚਾਨਕ ਕੁਦਰਤ ਦਾ ਭਾਣਾ ਸੀ ਬਸ ਜੋ ਵਾਪਰ ਗਿਆ।
ਪਰਿਵਾਰ ਦੇ ਵਿੱਚ ਪਿੱਛੇ ਮਗਰ ਕੌਣ ਕੌਣ ਹੈ ਇਹਨਾਂ ਦੇ ਪਰਿਵਾਰ ਦੇ ਵਿੱਚ?
ਮਗਰ ਇਹਨਾਂ ਦੀ ਇੱਕ ਮਾਤਾ ਜੀ ਹੈ ਜੀ, ਉਹ ਵੀ ਅੰਗਹੀਣ ਹੈ। ਵਿਰਸਾ ਸਿੰਘ ਪਿਤਾ ਹੈ, ਉਹਦੀ ਉਮਰ ਕਾਫੀ ਹੋ ਗਈ ਹੈ, ਉਹ ਵੀ ਬਿਰਧ ਹੋ ਗਿਆ ਹੈ। ਇੱਕ ਇਹਨਾਂ ਧਰਮ ਪਤਨੀ ਹੈ ਤੇ ਇੱਕ ਇਹਨਾਂ ਦੀ ਬੇਟੀ ਹੈ ਛੋਟੀ ਜੀ। ਇੱਕ ਕਾਕਾ ਸੀ ਜਿਹਦੇ ਸੱਟਾਂ ਲੱਗੀਆਂ, ਉਹ ਹਸਪੀਟਲ ਦੇ ਵਿੱਚ ਹੈ।
ਕਮਾਈ ਦਾ ਕੀ ਸਾਧਨ ਹੈ ਪਿੱਛੇ ਇਹਨਾਂ ਦੇ ਹੁਣ? ਉਹ ਵਿੱਚ ਜਾਣ ਕਰਕੇ ਪਰਿਵਾਰ ਨੂੰ ਕਿਸ ਤਰ੍ਹਾਂ ਦੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ?
ਕਮਾਈ ਦਾ ਕੋਈ ਸਾਧਨ ਨਹੀਂ, ਜਿਹੜਾ ਵਿਰਸਾ ਸਿੰਘ ਹੈ ਉਹ ਬਿਰਧ ਹੋ ਚੁੱਕਾ, ਉਹ ਹੁਣ ਮਜ਼ਦੂਰੀ ਮਿਹਨਤ ਨਹੀਂ ਕਰ ਸਕਦਾ। ਤੇ ਬਾਕੀ ਜਿਹੜੇ ਪਰਿਵਾਰ ਦੇ ਮੇਨ ਚਲਿਆ ਜਾਵੇ, ਉਹ ਤਾਂ ਫਿਰ ਰੱਬ ਆਸਰੇ ਹੁੰਦਾ ਕੰਮ ਆਪਦਾ, ਜਿੰਨਾ ਵਿਚਾਰੇ ਕਰਨਗੇ। ਜੇ ਕੋਈ ਇਸ ਪਰਿਵਾਰ ਦੀ ਸੇਵਾ ਕਰਨੀ ਚਾਹੁੰਦਾ ਹੈ, ਚਲੋ ਹੁੰਦਾ ਵੀ ਆਪਣੇ ਭਰਾ ਸੀ ਜਾਂ ਆਪਣਾ ਪਰਿਵਾਰ, ਆਪਦਾ ਪਰਿਵਾਰ ਹੈ ਇਹ, ਚਲੋ ਪਰਮਾਤਮਾ ਨੇ ਵਕਤ ਪਾਤਾ, ਉਹਦੀ ਸਕਰੀਨ ਦਿੱਤੀ ਜਾਊਗੀ। ਉਸ ਸਕਰੀਨ ਦੇ ਉੱਤੇ ਜੋ ਕੋਈ ਟੈਲੀਫੋਨ ਆਪਦੀ ਸੇਵਾ ਕਰ ਸਕਦਾ, ਭਾਈ ਇਸ ਗਰੀਬ ਪਰਿਵਾਰ ਦੀ ਮਦਦ ਕਰੋ।
ਗੁਰਦੀਪ ਸਿੰਘ ਜੀ।
ਗੁਰਦੀਪ ਸਿੰਘ ਜੀ, ਇਹ ਭਾਣਾ ਕਿਸ ਤਰ੍ਹਾਂ ਵਰਤਿਆ?
ਇਹ ਨਾ ਜੀ ਰਾਤ ਆਪਣਾ ਰੱਤੇ ਵਾਲੇ ਨੂੰ ਆ ਰਹੇ ਸੀਗੇ ਤੇ ਇਧਰੋਂ ਮੁੰਡਾ ਰੱਤੇ ਵਾਲੇ ਦਾ ਰੱਤੇ ਵਾਲੇ ਨੂੰ ਜਾ ਰਿਹਾ ਸੀਗਾ, ਜਿੱਥੇ ਆਪਣਾ ਹੈਗਾ ਡੇਰਾ ਬਾਬੇ ਰਾਧਾ ਸਵਾਮੀ ਦਾ, ਉੱਥੇ ਜਾ ਕੇ ਇਹ ਸਕੂਟਰ ਤੇ ਸੀ, ਉਹ ਮੋਟਰਸਾਈਕਲ ਤੇ ਸੀ। ਆਪ ਇਹਦੀ ਟੱਕਰ ਹੋ ਗਈ ਜੀ ਉਹਨਾਂ ਦੀ ਉੱਥੇ। ਫਿਰ ਆਪਣਾ ਇੱਕ ਦੇ ਮੌਕੇ ਦੀ ਡੈਥ ਹੋ ਗਈ ਤੇ ਇੱਕ ਮੁੰਡੇ ਦੀ ਲੱਤ ਟੁੱਟ ਗਈ ਤੇ ਦੂਜੇ ਦੇ ਵਾਹਵਾ ਸੱਟਾਂ।
ਜਿਹੜੇ ਮੁੰਡੇ ਦੀ ਲੱਤ ਟੁੱਟੀ ਆ, ਉਹ ਜਿਹੜਾ ਮ੍ਰਿਤਕ ਦਲਜੀਤ ਸਿੰਘ ਆ, ਉਹਦਾ ਬੇਟਾ ਸੀ?
ਹਾਂ, ਬੇਟਾ ਸੀਗਾ ਜੀ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਮਗਰ ਪਿਆ?
ਦਾਦਾ ਦਾਦੀ ਹੈ ਜੀ ਬਾਅਦ ਜੀ ਤੇ ਆਪ ਆ, ਚਾਰ ਜੀ ਆਈ ਦੋਵੇਂ ਜੀ ਆਪ ਆ ਇੱਕ ਮੁੰਡਾ ਉਹਦਾ ਦੂਜਾ ਭੈਣ ਭਰਾ ਜੀ, ਉਹਦੇ ਜਿਹੜੇ ਦੀ ਡੈਥ ਹੋਈ ਆ ਉਹਦੇ ਜਾਣੀ ਕਿ ਦੋ ਮੁੰਡਾ ਕੁੜੀ ਹੈ।
ਮੁੰਡਾ ਕੁੜੀ ਆ। ਘਰ ਦੇ ਵਿੱਚ ਧਰਮ ਪਤਨੀ, ਦੋ ਮੁੰਡਾ ਤੇ ਕੁੜੀ ਆ?
ਹਾਂਜੀ, ਇੱਕ।
ਦੋ ਭੈਣਾਂ ਦਾ ਭਰਾ ਸੀ?
ਹਾਂਜੀ, ਦੋਵਾਂ ਦਾ।
ਪਿੱਛੇ ਮਾਂ ਬਾਪ ਆ?
ਹਾਂ, ਮਾਂ ਬਾਪ ਹੈਗਾ ਜੀ।
ਤੇ ਇਹਨਾਂ ਦਾ ਹੋਰ ਕਮਾਈ ਦਾ ਕੀ ਸੋਰਸ ਹੈ?
ਕੋਈ ਨਹੀਂ ਕਮਾਈ ਦਾ ਕੀ, ਵਿਚਾਰਾ ਆਪ ਹੀ ਕਮਾਉਂਦਾ ਸੀਗਾ ਜੀ, ਕੋਈ ਨਹੀਂ ਹੈਗਾ ਜੀ। ਇਹਦੇ ਸਿਰ ਤੇ ਠੀਕ ਆ। ਹਾਂਜੀ।
ਤੁਹਾਡਾ ਕੀ?
ਇਹ ਮੇਰਾ ਨਾਂ ਜੀਤ ਸਿੰਘ ਹੈ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜਾ ਇਹ ਕੱਲ ਅਣਸੁਖਾਵਾਂ ਘਟਨਾ ਜਿਹੜੀ ਵਰਤੀ ਹੈ ਦਲਜੀਤ ਸਿੰਘ ਦੇ ਨਾਲ, ਕੀ ਕਹੋਗੇ ਉਹਨਾਂ ਦੇ ਪਰਿਵਾਰ ਬਾਰੇ?
ਪਰਿਵਾਰ ਬਾਰੇ ਮੈਂ ਤਾਂ ਰਿਸ਼ਤੇਦਾਰੀ ਚੋਂ ਆਇਆ, ਮੈਂ ਤਾਂ ਮੌਕੇ ਤੇ ਬਾਹਰ ਹੈ ਨਹੀਂ ਹਾਂ। ਮੈਂ ਕਹਿੰਦਾ ਵੀ ਪਰਿਵਾਰ ਵਿਚਾਰਾ ਕਮਾਉਣ ਕਮਾਉਣ ਵਾਲਾ ਕੋਈ ਨਹੀਂ ਹੈਗਾ, ਇਹੋ ਬੋਲਦਾ।
ਕੀ ਲੱਗਦਾ ਸੀ ਦਲਜੀਤ ਸਿੰਘ ਦੇ ਵਿੱਚ?
ਇਹ ਫੁੱਫੜ ਹੈ ਜੀ।
ਕਿਸ ਤਰ੍ਹਾਂ ਦਾ ਸੁਭਾਅ ਸੀ ਮੁੰਡੇ ਦਾ?
ਠੀਕ ਹੀ ਹੈ ਜੀ ਸੁਭਾਅ, ਬਹੁਤ ਵਧੀਆ ਹੈ ਸੁਭਾਅ।